ਇਹ ਤੇ ਗੱਡੀ ਮਾਵਾ ਫੜ ਲੈਣਾ ਬੱਕੀ ਦੇ 20000 ਦੀ ਆ ਜੰਨਾਬਾ ਫਰਮਾਨਾ ਤੂੰ ਸਮਝ ਗਿਆ ਨਾ ਹੋ ਸਰਾ ਕੋਲੇ ਕਰੇ ਰੱਖਣੀ ਯਾਰ ਰੱਖ ਲੈ ਫਿਰ ਨਾ ਰੱਖੋ ਤੂੰ ਦੁੱਧ ਵਾਲੇ ਆੜੀ ਨੂੰ ਹੀ ਹੋਰ ਨਹੀਂ ਆਇਆ ਐੜੇ ਡੰਗਾ ਦੇ ਗੱਡੀ ਯਾਰ ਗਰੀਬ ਬੰਦਾ ਹੈ ਹੈ ਇਹ ਰੋਜ਼ 25000 ਮਹਿੰਗੀ ਬੰਦੀ ਆ ਨਹੀਂ ਨਹੀਂ ਕਿਤੇ ਫਰਮਾਨਾ ਆ 1000 1500 ਉਹ ਗੱਡੀ ਦਾ ਲੈ ਜੂਗਾ ਹੈ ਤੂੰ ਕਿਹਾ ਬਹੁਤਾ ਯਾਰ ਆ ਇੱਕੀ ਲੋਕੇ ਦੇਣੀ ਆ ਨਾ ਜਮੀ ਨਹੀਂ ਬਾਈ ਲਾਲੂ ਹੁਣ ਕੀ ਬਣਾਇਆ ਉਹ ਹੈ ਵੀਰੇ ਅੱਗੇ ਗੱਲਾਂ ਫਿਰ ਠੀਕ ਹੈ ਅੱਛੀ ਏ ਬਾਈ ਤੂੰ ਸਮਝਾ ਨਾ ਅਗਰ ਆ ਕੇ ਮਾਇਆ ਮੈਂ ਦੋਸਤ ਮਾਰਾ ਬਾੜੀ 25 ਦਾ ਦੋ ਤੇ ਆਪ ਹੀ ਲਾਇਆ ਦਿੱਤਾ ਹੈ ਨਹੀਂ ਬੱਤੀ ਦਾ ਵੇ ਹੋਣਾ ਅੱਜ ਉਹ ਲਾ ਮੈਂ ਫਿਰ ਉੱਤੇ ਕਿਹੜਾ ਦੇਤੀ ਚ ਦੇ ਮਾ ਜਿਹੜਾ ਦੇਤੀ ਚ ਦੇ ਤੂੰ ਦਿੰਦਾ ਅੱਜ ਵੀ ਨਹੀਂ ਕੋ ਹਾਂ ਦਿੰਦਾ ਅੱਜ ਵੀ ਨਹੀਂ ਕੋ ਕੱਚਾ ਉਹ ਵਾਂਗ ਨਾ ਯਾਰ ਬੰਦ ਕਰ ਕੱਚਾ ਕਢਾ ਦਿਓ ਤੂੰ ਵੀ ਦਾ ਬੱਠੀ ਮੁੰਦੀ ਆਹ ਫਿਰ ਬਾਈ ਵੀ ਰੇ ਨਾ ਕੋਣ ਹੁੰਦੇ ਮੁੰਡੇ ਹੱਟ ਜਾ ਹੱਟ ਜਾ ਨਹੀਂ ਨਹੀਂ ਉਹ ਨਹੀਂ ਉਹ ਨਹੀਂ ਕੋਈ ਇਲਾਕਾ ਨਹੀਂ ਸਰਕਾਰ ਜੀ ਇਹ ਯਾਰ ਕੁਝ ਨਾ ਦੇ ਦੇ ਤੱਕਰੀ ਮਨਵਾ ਦੇ ਨਾ ਮੋੜੋ ਲੈ ਜਾਉਣ ਨਹੀਂ ਕਿੰਨੇ ਮਦਦ ਕਰਨ ਇਹਨੇ ਦੇ ਬੱਕਰੀ ਬੱਕਰੀ ਜੀ ਭਈਆ ਬੇ ਨਾ ਕਿ ਕੱਲੇ ਮਾਰੇ ਘਰੇ ਲੈ ਜੀ ਇੱਕ ਘੰਟਾ ਕੱਢਦੇ ਕੱਢਦੇ ਚਾਹ ਦੇ ਰੇ ਬਾਹਰ ਖੜੋ ਚਾਹ ਦੇ ਲੈ ਜੀ ਬੋਲਾ ਗਾਉਂਦੀ ਜੀ ਮੰਡੀ ਵਾਲਾ 25 ਰੁਪਏ ਦਿਆ ਹੁਣ ਹੋਰ ਨਾ ਮੰਗਿਆ ਲੰਗਾ ਕੋਈ ਨਹੀਂ ਵੇਰ ਕਿਉਂ ਆ ਮੌਤ ਤੇ ਵੈਰੀ ਮੁੰਡੇ ਕੋਈ ਨਹੀਂ ਕੋਈ ਨਹੀਂ ਬਚ ਜਾਂਦਾ ਭਈ ਅੱਜ ਬੱਚੀ ਹੋ ਜਾ ਕਰੀ ਮੇਰੇ ਇਹ 8000 ਰੁਪਏ ਵਾਲਾ ਕਿੰਨਾ ਗਾ ਬਾਈ ਜਾਂਦਾ ਨਾ ਬਾਈ ਲਾਤਾ ਇਹਦਾ ਬਾਈ ਜੰਦਾ ਤਫਾ ਹੈਦਾ ਹੈ ਨਾ ਖਾਣਾ ਰਹਿ ਰਿਹਾ ਹੈ ਕਿੰਨੇ ਜੀ ਉਹ ਮਾੜਾ ਫੜ ਲਾ ਰਿਹਾ ਹੈ ਮੈਨੂੰ ਮਾੜਾ ਮੈਨੂੰ ਆਵਦੀ ਤਹੀ ਜੀ ਬੱਕਰੀ ਪਾਏ ਠੀਕ ਆ ਹੁਣ ਉੱਥੇ ਬਣੂ ਯਾਰ ਉਹ ਕਿਹਦੇ ਹੁਣ ਖਾਣਦਾ ਜਾਂਦੇ ਰਹਿੰਦੇ ਉਹ ਨਹੀਂ ਨਹੀਂ ਯਾਰ ਉਹ ਮੈਂ ਉਹਨਾਂ ਨੇ ਕਰਤੀ ਹੈ ਕਿ ਮੈਂ ਕਰਿਆ ਹੈ ਨਹੀਂ ਮੈਂ ਕਰਿਆ ਹੈ ਨਹੀਂ ਮੈਂ ਕਰਿਆ ਹੈ ਮੈਂ ਵੀ ਦੇ ਦੇਗਾ ਹਾਂ ਮੈਂ ਵੀ ਦੇ ਦੇਗਾ ਮਾਰੂ ਮੈਂ ਵੀ ਦੇ ਦੇਗਾ ਉਹ ਐ ਕਹਿੰਦਾ ਕਿ ਤਾਂ ਐਵੇਂ ਹੀ ਦੇ ਦੇਣਾ ਤੁਹਾਨੂੰ ਹਾਂ ਉਹੀ ਦੇ ਦੇਣਾ ਐ ਨਹੀਂ ਕਰੀ ਗਾ ਰੂ ਨਹੀਂ ਤਾਰੇ ਨਹੀਂ ਉਹ ਲੈਣਾ ਮੰਗਦਾ ਨਹੀਂ ਤਾਰੇ ਨਹੀਂ ਅਮ ਮੰਗੂਗਾ ਹਾਂ ਦੇ ਦੇ ਜਾਂ ਲੈ ਲੈ ਜਿੰਨੀ ਮਰਜੀ ਲੈ ਲੈ ਹਾਂ ਉਹ ਭਾਈ ਦੇਖ ਲੈ ਓਏ ਪੈਸੇ ਬਹੁਤ ਨੇ ਯਾਰ ਨਾ ਨਾ ਕਿੰਨੇ ਲਾ ਦੇ 3000 ਰੁਪਏ ਹੈ 3000 ਰੁਪਏ ਹੈ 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 ਤੈਨੂੰ ਲੈ ਲੈ ਤੂੰ ਹੀ ਕਰਿਆ ਨਾ ਕੀ ਮੈਂ ਅੱਜ ਲੱਗ ਗਿਆ ਨਾ ਅੱਜ ਮੈਂ ਮਹੀ ਮਾਰੀ ਨਾ ਤੇ ਪੁੱਗਦਾ ਤਾਂ ਠੀਕ ਆ ਸਭ ਜਿਵੇਂ ਨਾ ਨਾ ਮੈਂ ਫੋਨ ਨਹੀਂ ਕਰੀਦਾ ਸਾਈਡ ਕੱਢੀ ਜਾ ਕਹਤਾ ਨਹੀਂ ਜੀ ਜੀ ਮੈਂ ਉਹ ਦਿਂਦੇ ਲਾ ਕੇ ਤੈਨੂੰ ਕੋਈ ਦਿਂਦੇ ਲਾ ਕੇ ਘਰੇ ਫਿਰਦੀ ਆ ਮੈਨੂੰ ਕਿਹਾ ਹਵਾਲਾ ਠੀਕ ਆ ਆ ਲੈ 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 ਉਹਨਾਂ ਅਲਕਾਂ ਦਾ ਉਹ ਬੰਦਾ ਜਿਹੜਾ ਇਹ ਕਿੱਥੇ ਆ ਜਾਂਦਾ ਹੈ ਜਿੱਡਾ ਮਾਰ ਗਿਆ ਬਾਈ ਦਾ ਜੇ ਖਰ ਨਵੀਂ ਵੱਡੀ ਹੋਈ ਕਰਾਈ ਆ ਮੈਨੂੰ ਕਾਹਦੀ ਨਹੀਂ ਸਾਡੇ ਡੰਟੇ ਮਿੰਨਾ ਕਰਾ ਤੇਰੇ ਪਾਸੋਂ ਆਂਦੇ ਬਹਿ ਗਈ ਤੂੰ ਲਾਉ ਮਸਲਾ ਜਿਹਦੇ ਪਾਸੋਂ ਹੋਣ ਗਿਆ ਰਮੇ ਤੋ ਉਹ ਗੱਡੀ ਲੈ ਨਹੀਂ ਜਾਂਦੀ ਉਹਦੀ ਯਾਰ ਸਾਬੂਲ ਵਿੱਚ ਹੀ ਜਾ ਨਾ ਨਾ ਜੀ ਨਾ ਹੋਣੇ ਦੇਖੀ ਨੀ ਆ ਕਰਮੀ ਮਿਲੋ ਘਰੇ ਤੁੜੀ ਫੇੜੀ ਆਪਣੀ ਕਰਮੀ ਅੰਮਰੇ ਰਹੂਗਾ ਵੀ ਤਰੀਕੇ ਆੜੇ ਦਾ ਕੰਮ ਲੈਕ ਫਲਦਾ ਹੋਏ ਤਾਂ ਹੋਊਗਾ। ਇਹ ਤਾਂ ਕੀ ਯਾਰ। ਇਹਦੇ ਕੋਲ ਭਾਈ ਇਹਨੇ ਮੈਨੂੰ ਤਾਂ ਕੀ ਕਿਹਾ ਕਿ ਮਿੱਠੀ ਨੂੰ ਪੁੱਛ ਲੈ। ਗਾਹ ਕਿਤੇ ਮੋਹਰ ਕੋਈ ਪਤਾ ਨਹੀਂ। ਉਹ ਗਾਹ ਹੈਗਾ ਵੀ ਯਾਰ। ਗਾਹ ਦਾ ਕੋਈ ਪਤਾ ਨਹੀਂ। ਉੱਤਾਂਲੀ ਬੱਕਰੀ ਦਵਾ ਦੇ। ਮੈਂ ਕਹਿੰਦਾ ਫਲ ਕਿੱਲੇ ਆਪਾਂ ਤੁ ਨੂੰ ਲਾ ਤੇ ਆਂ ਸਾਡੇ ਨਾਲ ਪੀਦੇ। ਆਹ ਰੜੀ ਆ। ਇਹ ਚੰਦ ਕਿੱਲੋ। ਮਿੱਠੋ। ਤੂੰ ਆਵਾਜ਼ ਹੀ ਯਾਰ ਮਾळ्या। ਗਾਹ ਕਿੱਥੋਂ ਆਇਆ ਭੈਣਾ ਟਰੱਕ ਆ। ਸੋਹ ਰਹੇ ਹੁਲਾ ਇਲਾ ਇਲਾ। ਚੱਕ ਐ ਫੜਾ ਕਰਾਉਂਦੀ ਆ ਆਪ ਕਿਹਾ ਯਾ ਤੜਕੇ ਜਗਾਏ ਨਿਕਰਾ ਬਾਪੂ ਬਾੜ ਮਰ ਰੋ ਹਰ ਰੁਪਈਆ ਕ ਕਰ ਬਦਲੇ ਮੈਂ ਭਾਈ ਝਾਰੇ ਨਿਕਰਾ ਜੇ ਤੇ ਅੱਖੀਂ ਕੋ ਰੋਪਰਾ ਜਗਾਤਾ ਸੀ ਇਹਨਾਂ ਪੁੱਛ ਲੈ ਨੀ ਝਾਰੇ ਨਿਕਾ ਆਹੀ ਲੈ ਲਓ ਓਏ ਉਹ ਕਹਿੰਨੀ ਆ ਲੈ ਲਓ ਉਹਦਾ ਮਤਲਬ 40 ਰੁਪਈਆ ਜਗਾ ਕੇ ਕਰਾ ਰਹੀ 14 15 ਆ ਹੀ ਦੁੱਧ ਨਹੀਂ ਦਿੰਦੀ ਫਿਰ ਤੜਕੇ ਸਾਰੇ ਨਿਕਾ ਤੇ ਅੱਖ ਮੈਂ ਭੋਰਾ ਖਾਦੀ 14 15 ਨਹੀਂ ਦੁੱਧ ਨਹੀਂ ਇਹਦਾ ਚੇਖ ਲਾ ਕੇ ਲੈ ਆਵਾ ਚੇਖ ਲਾ ਕੇ ਲੈ ਆਵਾ ਮੰਡੀ ਦੇਖੀ ਹੁੰਦੇ ਨੇ ਫਿਰ ਫੇਰ ਦੇ ਪਾਲੀ ਨਾ ਮਰੇ ਨਾ ਹਿੰਦਰੀ ਆਈ ਜੇ ਤੇਰੀ ਆ ਤੇਰੀ ਆ ਇਹ ਤਾਂ ਹੈ ਮੁਕਤਾ ਨਹੀਂ ਬੋਲਣਾ ਮਤਾਂ ਆਇਆ ਬੈਠਾ ਬੜਾ ਫੜ ਕੇ ਬੈਠੀ ਆ ਇਹਨਾਂ ਨੂੰ ਕੀ ਹੈ ਬਾਈ ਜੀ ਚਨਾ ਦੇ ਹੁਣ ਬਾਈ ਵਧੀਆ ਚਲੋ ਹਨੇ ਸਿੰਘ ਆਣਿਆ ਕੋਈ ਨਹੀਂ ਚਲੋ ਜਾ ਕੇ ਦੇਖਾ ਚਲੋ ਚੱਲੀਏ ਠੀਕ ਸੀ ਹੁੰਦਾ ਓ ਤੈਨੂੰ ਨਮਾਜ ਲਾ ਕੇ ਪਾ ਦੇ ਹਰਿਆਲੇ ਕੀ ਹੋ ਗਿਆ ਤੇਰਾ ਨਹੀਂ ਤਾਂ ਇਹ ਨੂੰ ਨਹੀਂ ਦਿੰਦੇ ਕੋਈ ਨਹੀਂ ਉਹ ਗੁੱਸਾ ਕਰ ਲਗਾ ਦੇ ਰੇ ਮੈਂ ਤੈਨੂੰ ਕਹਿਆ ਮੈਂ ਤੈਨੂੰ ਕੋਈ ਤੇਰੇ ਨਾਲ ਗੁੱਸਾ ਨਹੀਂ ਉਹ ਇਸੇ ਤਰ੍ਹਾਂ ਦੇ ਲੰਦੇ ਇਹਦੀ ਗੱਲ ਲੱਗ ਆਹ ਕਹਿੰਦੇ ਹਨ ਫੰਡ ਰਾਈ ਖਾਲੀ ਹੈ ਜੀ ਖਾਲੀ ਹੈ ਜਮਾ ਫੰਡ ਹੈ ਜਮਾ ਫੰਡ ਹੈ ਕੀ ਫਾਇਦਾ ਤੈਨੂੰ ਕਹਿਦੀ ਕੱਚ ਪੱਟ ਗੱਪਣਾ 2 ਮਹੀਨੇ ਤੇ 30 ਪੈਰਾਂ ਦੀ ਉਹ ਯਾਰ ਨਾਲ ਜੀ ਨਹੀਂ ਹੁੰਦੀ 14 ਦੀ ਪੂਰੇ ਮੰਨਣੇ ਬੱਕੇ ਦੇ ਯਾਰਾਂ ਇਧਰ ਆਪਾਂ ਦਾ ਜਿਹੜੇ ਖੋਖ ਲੈ ਜਾਂਦੇ ਕੋਈ ਨਹੀਂ ਮੈਂ ਕਰ ਤੈਨੂੰ ਕੋਈ ਪੱਤੀ ਦਾ ਤੇਰੇ ਕੋਲ ਆ ਆਪਾਂ ਵੇਚਣੀ ਕਿੰਨੇ ਦੀ ਇਧਰ ਆ ਹੈ ਵੇਚ ਲਈ ਕਿੰਨੇ ਦੀ ਆਪਾਂ ਜਿੰਨੇ ਦਾ ਵੇਚਦੇ ਰਹੇ ਕੋਈ ਗੱਲ ਨਹੀਂ ਮੈਂ ਲਾਉਂਗਾ ਇਤਨੀ ਤਰੀਰ ਨਾਲ ਜੋਂ ਹੁਣਗਾ ਨੂੰ ਕੋਈ ਗੱਲ ਨਹੀਂ ਤੂੰ ਲਾ ਫਿਰ ਮੈਂ ਕਿਹੜਾ ਆਪੋ ਦਾਵੇ ਬਾਈ ਚੌਂਦਾ ਰਿਹਾ ਲੈ ਲੈ ਤੁਸੀਂ ਲੈ ਲੈ ਮੈਂ ਆ ਜਾ ਆ ਜਾ ਉਹ ਕੋਈ ਹੋਰ ਗੱਲ ਕਰੀ ਆ ਉਹ ਇੱਕ ਤੇਰੇ ਉੱਤੋਂ ਦੇ ਨਹੀਂ ਲੈਂਦਾ ਇਹ ਚੌਣਾ ਉਹਦਾ ਸੋਤਾ ਪੈ ਨਹੀਂ ਬੱਸ ਸਭ ਸੱਚ ਗੱਲ ਸੁਣਦੇ ਆ ਆ ਜਿਹੜਾ ਪੈ ਲੈ ਲੈ ਤੁਸੀਂ ਉਹ ਖੜਾ ਜਾ ਯਾਰ ਇੱਕ ਮਿੰਟ ਹਾਂ ਖੜਾ ਜਾ ਹੁਣ ਇਹਨਾਂ ਦੀ ਬਾਰੇ 500 ਹੁੰਦਾ ਹੀ ਲੈਂਦੇ ਨੀ ਯਾਰ ਇਹ ਪੂਰੋ ਨਾ ਲਾ ਇਹ ਨੰਦਾ ਇਹ ਸਵਾਹ ਹਜ਼ਾਰ ਦੇ ਲੱਗ ਗਿਆ ਉਹਨੂੰ ਲੱਗੇਗਾ ਮੈਂ 16.5 ਬਾਕੀ ਰਹੀ ਯਾਰ ਤਾਂ ਕਿਦੋਂ ਦਾ 500 ਵੱਧ ਚੱਕੀ ਯਾਰ ਨਿਰੀਖਿਆ ਨਹੀਂ ਹੁੰਦੀ ਕਿੰਨੇ ਦੀ ਹੁੰਦੀ ਆ 32000 ਦੀ ਅਸੀਂ 500 ਵੱਧ ਲਾ ਦੋ ਨੋ ਯਾਰ ਜਸਤਾਰਾ ਹੁੰਦੇ ਯਾਰ ਜੀ ਦੇ ਚੱਕ ਨਹੀਂ ਮਹਾਰਾਜੋ ਕੋਈ ਫੰਡ ਨਹੀਂ ਲੱਗੇ ਇਹ ਕਿਥੇ ਕੀ ਘਟਣਗੇ ਇਹ ਕੀ ਘਟਣਗੇ ਇੰਨੇ ਦੀ ਲੱਗੇ ਕੋਈ ਨਾ ਕੋਈ ਨਾ ਜ਼ੀਰੋ ਫੰਡ ਰ ਜ਼ੀਰੋ ਫੰਡ ਰ ਲੋ ਬਈ 17000 ਜਮਾ ਫੰਡ ਰ ਜੀ ਜ਼ੀਰੋ ਫੰਡ ਰ ਬੱਕਰੀ ਆ ਮੈਂ ਤਾਂ ਹੁਣ ਪਲਾਜ ਬੱਦਿਆ ਕੋਈ ਗੱਲ ਨਹੀਂ ਕਿੰਨੇ ਟਾਈਮ ਨਾਲ ਮੈਨੂੰ ਤੇਰੇ ਮੈਨੂੰ ਦੱਸੋ ਆਉਣ ਵਾਲੇ ਨੇ ਬਸ ਦੱਸ ਵੀ ਵਟਾ ਖੜ ਜਾ ਖੜ ਜਾ ਆ ਸਮਝ ਕੀ ਆ ਇਹ ਬੱਕਰੀ ਵੇਚਦਾ ਕਿ ਤੇਰੀ ਨਹੀਂ ਤੇਰੀ ਗੱਲ ਨਹੀਂ ਖਾਣਦਾ ਲੈ ਬੱਕਰੀ ਫੜ ਕੇ ਲੈ ਘਟੇ ਨਹੀਂ ਸੋਦਾ